ਪੂਰਾ ਸੋਹਣਾ ਆਪਾਂ ਘਰ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਰੇਟ ਵੀ ਘੱਟ ਹੈ, ਜਗ੍ਹਾ ਦੀ ਰਜਿਸਟਰੀ ਵੀ ਹੈਗੀ ਆ। ਰੇਟ ਦੀ ਗੱਲ ਕਰੀਏ 9 ਲੱਖ ਰੁਪਏ ਇੱਕ ਵਾਰੀ ਡਿਮਾਂਡ ਆ, ਬਾਕੀ ਮੌਕੇ ਤੇ ਹੋ ਜਾਊਗਾ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲ ਵੀ ਜੇ ਕੋਠੀ ਆ, ਘਰ ਮਕਾਨ ਆ, ਤੁਸੀਂ ਵੇਚਣਾ ਚਾਹੁੰਦੇ ਹੋ ਕਿਸੇ ਵੀ ਏਰੀਏ 'ਚ ਹੈ, ਪਿੰਡ 'ਚ ਹੈ, ਸ਼ਹਿਰ 'ਚ ਹੈ, ਤਾਂ ਆਪਣੇ ਚੈਨਲ ਦਾ WhatsApp number note ਕਰੋ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਹੈ। ਨੰਬਰ ਹੈ 7380 ਪੂਰਾ 26173। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ 5 ਤੋਂ 7 ਫੋਟੋਆਂ ਭੇਜ ਕੇ ਐਡ ਫਰੀ ਦੇ ਵਿੱਚ ਲਗਵਾ ਸਕਦੇ ਹੋ। ਜਗ੍ਹਾ ਆਪਾਂ ਨੂੰ ਮਿਲੂਗੀ ਘਰ ਦੀ 6 ਮਰਲੇ। 6 ਮਰਲੇ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ, ਬਹੁਤ ਵਧੀਆ ਬਣਿਆ ਹੋਇਆ। ਬਾਕੀ ਲੋਕੇਸ਼ਨ ਵੀ ਵਧੀਆ ਤੇ ਘਰ ਵੀ ਵਧੀਆ ਬਣਿਆ ਹੋਇਆ। ਤੇ ਤੁਸੀਂ ਦੇਖੋ ਜੀ, ਜਗ੍ਹਾ ਦੀ ਰਜਿਸਟਰੀ ਵੀ ਹੈਗੀ ਹੈ। ਬਾਕੀ ਜਿਵੇਂ ਕਿ ਆਪਾਂ ਪਹਿਲਾਂ ਖੜੇ ਆ, ਇੱਕ ਬਾਹਰਲੀ ਸਾਈਡ ਕਮਰਾ ਬਣਿਆ ਹੋਇਆ, ਖੁੱਲਾ ਡੁੱਲਾ ਵਧੀਆ ਕਮਰਾ ਬਣਿਆ ਹੋਇਆ ਤੇ ਉੱਪਰੋਂ ਛੱਤ ਵੀ ਵਧੀਆ। ਤੇ ਹੁਣ ਆਪਾਂ ਅੰਦਰ ਪਹੁੰਚ ਗਏ ਜੀ। ਜਦੋਂ ਆਪਾਂ ਅੰਦਰ ਪਹੁੰਚਾਂਗੇ, ਆਪਾਂ ਨੂੰ ਪਹਿਲਾਂ ਤਾਂ ਇੱਕ ਕਮਰਾ ਮਿਲ ਜੂਗਾ। ਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਛੱਤ ਆਪਾਂ ਨੂੰ ਉੱਪਰੋਂ ਬਾਲੇ ਵਾਲੀ ਗਾਡਰ ਵਾਲੀ ਮਿਲੂਗੀ। ਬਾਕੀ ਖੁੱਲਾ ਡੁੱਲਾ ਕਮਰਾ ਹੈਗਾ, ਵਧੀਆ ਬਣਿਆ ਹੋਇਆ ਤੇ ਰੇਟ ਵੀ ਕੋਈ ਜ਼ਿਆਦਾ ਨਹੀਂ ਹੈਗਾ ਜੀ ਘਰ ਦਾ। ਰੇਟ ਸਿਰਫ ਇੱਕ ਵਾਰੀ ਡਿਮਾਂਡ ਹੈ 9 ਲੱਖ ਰੁਪਈਆ। 9 ਲੱਖ ਦੇ ਵਿੱਚੋਂ ਘਾਟਾ ਵਾਧਾ ਹੋ ਜਾਊਗਾ ਤੇ ਜਗ੍ਹਾ ਦੀ ਰਜਿਸਟਰੀ ਵੀ ਹੈਗੀ ਆ ਤੇ ਜਗ੍ਹਾ ਵੀ ਆਪਾਂ ਨੂੰ ਖੁੱਲੀ ਡੁੱਲੀ ਮਿਲ ਜੂਗੀ। ਹੋਰ ਤਾਂ ਜੀ ਆਪਾਂ ਨੂੰ ਕੀ ਚਾਹੀਦਾ। ਤੇ ਬਾਕੀ ਵੀਡੀਓ ਇਹਨਾਂ ਨੇ ਵਧੀਆ ਬਣਾ ਕੇ ਭੇਜੀ ਆ, ਸਾਰਾ ਕੁਝ ਇਹਨਾਂ ਨੇ ਦਿਖਾਇਆ ਤੇ ਜਗ੍ਹਾ ਵਧੀਆ ਤੇ ਬੈੱਡ ਆਪਾਂ ਨੂੰ ਪੂਰਾ ਖੁੱਲਾ ਡੁੱਲਾ ਮਿਲ ਜੂਗਾ, ਜਗ੍ਹਾ ਬਹੁਤ ਹੈ ਜੀ। ਤੇ ਆਪਾਂ ਨੂੰ ਦੇਖ ਰਹੇ ਹੋ ਤੁਸੀਂ, ਸਾਰਾ ਕੁਝ ਮਿਲੂਗਾ ਜੀ ਟੋਟਲ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ। ਤੇ ਵਧੀਆ ਮਕਾਨ ਬਣਿਆ ਹੋਇਆ। ਤੇ ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ, ਤੁਹਾਨੂੰ ਮੈਂ ਲੋਕੇਸ਼ਨ ਵੀ ਕਨਫਰਮ ਕਰਵਾ ਦਿੰਦਾ। ਡਿਸਟ੍ਰਿਕਟ ਤਾਂ ਇਹਨਾਂ ਨੂੰ ਜਿਹੜੀ ਲੱਗਦੀ ਆ ਉਹ ਤਾਂ ਫਰੀਦਕੋਟ ਹੈ। ਲੋਕੇਸ਼ਨ ਆ ਜੀ ਜਿੱਥੇ ਆਹ ਘਰ ਹੈਗਾ ਕੋਟਕਪੂਰਾ, ਸ਼ਹੀਦ ਭਗਤ ਸਿੰਘ ਨਗਰ। ਤੇ ਜਾ ਕੇ ਕਿਸੇ ਨੇ ਦੇਖਣਾ ਹੋਵੇ ਘਰ, ਜਾ ਕੇ ਦੇਖ ਵੀ ਸਕਦੇ ਹੋ ਤੇ ਗੱਲਬਾਤ ਕਰ ਸਕਦੇ ਹੋ। ਬਾਕੀ ਮਾਲਕ ਨੇ ਕਿਹਾ ਵੀ ਕਿਸੇ ਨੂੰ ਪਸੰਦ ਆਊਗਾ ਤੇ ਕੋਈ ਆ ਕੇ ਦੇਖੂਗਾ ਤੇ ਗੱਲਬਾਤ ਬਹਿ ਕੇ ਕਰ ਲਾਂਗੇ, ਰੇਟ ਹੋ ਜਾਊਗਾ ਉੱਪਰ ਨੀਚੇ। ਮਾਲਕ ਕਹਿੰਦੇ ਆ ਰੇਟ ਦੀ ਟੈਨਸ਼ਨ ਨਾ ਲਿਓ ਜੀ। ਤੇ ਵਧੀਆ ਬਣਿਆ ਹੋਇਆ ਜੀ ਘਰ। ਤੇ ਵੀਡੀਓ ਦੇ ਵਿੱਚ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਆ, ਮਕਾਨ ਤੁਹਾਨੂੰ ਕਿਵੇਂ ਦਾ ਲੱਗ ਰਿਹਾ, ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸਿਓ ਜੀ। ਜੇ ਤੁਹਾਨੂੰ ਵਧੀਆ ਲੱਗਿਆ ਤਾਂ ਵੀਡੀਓ ਨੂੰ ਸਾਰੇ ਤੁਸੀਂ ਲਾਈਕ ਵੀ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ ਤਾਂ ਆਪਣੇ ਕੋਲੇ ਭੇਜੋ ਇੱਕ ਵੀਡੀਓ ਤੇ ਪੂਰੀ ਜਾਣਕਾਰੀ 5 ਤੋਂ 7 ਫੋਟੋਆਂ ਜੀ, ਬਿਲਕੁਲ ਫ੍ਰੀ ਦੇ ਵਿੱਚ ਬਹੁਤ ਜਲਦ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ। ਆਪਣਾ ਖਰਚਾ ਵਰਚਾ ਕਿਸੇ ਤਰ੍ਹਾਂ ਦਾ ਕੋਈ ਕਿਸੇ ਪਾਸੋਂ ਨਹੀਂ ਹੁੰਦਾ ਜੀ। ਜੇ ਤੁਸੀਂ ਵੇਚਣਾ ਕਿਸੇ ਵੀ ਏਰੀਆ 'ਚ, ਬਸ ਆਪਣੇ ਕੋਲੇ ਭੇਜ ਦਿਆ ਕਰੋ, ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ ਗੀ।
ਤੇ ਮਕਾਨ ਤੁਸੀਂ ਦੇਖ ਲਿਆ, ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ। ਕੋਈ ਖਰੀਦਣ ਦਾ ਜੇ ਚਾਹਵਾਨ ਹੈਗਾ ਤਾਂ ਨੰਬਰ ਮਾਲਕ ਨੇ ਆਪਦਾ ਦਿੱਤਾ ਹੈਗਾ, ਤੁਹਾਨੂੰ ਪਿੱਛੇ ਮਿਲ ਗਿਆ ਹੋਊਗਾ, ਜਾਂ ਤੁਹਾਨੂੰ ਮੈਂ ਦੱਸ ਵੀ ਦਿੰਦਾ ਜੀ, 8557821226। ਦੁਬਾਰਾ ਦੱਸ ਦਿੰਦਾ ਜੀ, 8557821226 ਆਹੀ ਮਾਲਕ ਦਾ ਨੰਬਰ ਹੈ ਤੇ ਆਹੀ ਮਾਲਕ ਦਾ WhatsApp number ਹੈ। ਜੇ ਤੁਸੀਂ ਆਪਦੇ WhatsApp ਤੇ ਇਹਨਾਂ ਤੋਂ ਫੋਟੋਆਂ ਘਰ ਦੀਆਂ ਜਾਂ ਵੀਡੀਓ ਮੰਗਵਾਉਣੀ ਹੋਵੇ ਤਾਂ ਤੁਸੀਂ ਆਪ ਵੀ ਮੰਗਵਾ ਸਕਦੇ ਹੋ ਜੀ। ਬਾਕੀ ਮਾਲਕ ਨੇ ਕਿਹਾ ਕਿਸੇ ਨੂੰ ਵੀ ਪਸੰਦ ਆਉਂਦਾ, ਕੋਈ ਵੀ ਖਰੀਦਣ ਦਾ ਚਾਹਵਾਨ ਹੈ, ਇੱਕ ਵਾਰੀ ਫੋਨ ਲਾਜ਼ਮੀ ਕਰ ਲਿਓ, ਬਾਕੀ ਰੇਟ ਹੋ ਜਾਊਗਾ। ਤੇ ਬਾਕੀ ਮਾਲਕ ਨੇ ਕਿਹਾ ਵੀ ਘਾਟਾ ਵਾਧਾ ਮੌਕੇ ਤੇ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਤੇ ਕਿਸੇ ਨੂੰ ਪਸੰਦ ਆਇਆ ਜੀ, ਜਾ ਕੇ ਆਪੇ ਦੇਖ ਲਿਓ ਤੁਸੀਂ। ਤੇ ਮੈਂ ਤੁਹਾਨੂੰ ਵੀਡੀਓ ਦਿਖਾਤੀ, ਘਰ ਵੀ ਦਿਖਾਤਾ। ਤੁਸੀਂ ਕਈ ਦਿਨਾਂ ਤੋਂ ਕਹਿ ਰਹੇ ਸੀਗੇ ਸਾਨੂੰ ਸਸਤੇ ਸਸਤੇ ਘਰ ਦਿਖਾਓ, ਤੇ ਕਈ ਦਿਨਾਂ ਤੋਂ ਆਪਾਂ ਸਸਤੇ ਘਰ ਹੀ ਤੁਹਾਡੇ ਖਾਤਰ ਲੈ ਕੇ ਆ ਰਹੇ ਸੀਗੇ। ਤੁਸੀਂ ਪਿਛਲੀਆਂ ਵੀਡੀਓ ਚੈੱਕ ਕਰੋ, ਤੁਹਾਨੂੰ ਜ਼ਿਆਦਾ ਰੇਟ ਨਹੀਂ ਮਿਲਣੇ, ਕੋਈ 7 ਲੱਖ, ਕੋਈ 6 ਲੱਖ, ਕੋਈ 12 ਲੱਖ, ਕੋਈ 15 ਲੱਖ, ਬਸ ਇੰਨੇ ਕੁ ਤੱਕ ਆਪਾਂ ਕਈ ਦਿਨਾਂ ਤੋਂ ਘਰ ਲੈ ਕੇ ਆ ਰਹੇ ਹਾਂ ਜੀ। ਕਿਸੇ ਕੋਲੇ ਸਸਤਾ ਜਿਹਾ ਘਰ ਹੈਗਾ ਜੀ ਵੇਚਣ ਵਾਸਤੇ ਤਾਂ ਤੁਸੀਂ ਭੇਜ ਕੇ ਐਡ ਕਰਵਾ ਸਕਦੇ ਹੋ, ਕਿਉਂਕਿ ਆਪਣੇ ਕੋਲੇ ਡਿਮਾਂਡ ਸਸਤੇ ਘਰ ਦੀ ਬਹੁਤ ਜ਼ਿਆਦਾ ਆ ਰਹੀ ਹੈ ਜੀ। ਤੇ ਬਸ ਆਪਣੇ ਚੈਨਲ ਦਾ WhatsApp number ਤੁਸੀਂ ਨੋਟ ਕਰ ਲਓ, ਉੱਪਰ ਹਮੇਸ਼ਾ ਚੱਲਦਾ ਰਹਿੰਦਾ, 73 800 ਪੂਰਾ 26173। ਬਸ ਆਪਣੇ ਕੋਲੇ ਭੇਜ ਦਿਓ, ਵੀਡੀਓ ਬਣਾ ਕੇ ਜਾਣਕਾਰੀ ਫੋਟੋਆਂ ਆਪਾਂ ਲਗਾ ਦਾਂਗੇ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਜੀ ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ, ਆਪਣੇ ਚੈਨਲ ਨੂੰ ਤੁਸੀਂ Subscribe ਲਾਜ਼ਮੀ ਕਰ ਦਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਸਪੋਰਟ ਕਰਿਆ ਕਰੋ ਜੀ, ਤੇ ਵੀਡੀਓ ਨੂੰ Like ਵੀ ਲਾਜ਼ਮੀ ਕਰ ਦਿਓ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ, ਤੁਸੀਂ ਬਹੁਤ ਪਿਆਰ ਦਿੰਦੇ ਹੋ ਹਰ ਵੀਡੀਓ ਨੂੰ। ਮੈਂ ਉਮੀਦ ਕਰਦਾ ਇਸ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿਓਗੇ ਤੇ ਵੱਧ ਤੋਂ ਵੱਧ ਸਪੋਰਟ ਕਰਿਓ ਜੀ, ਸ਼ੇਅਰ ਕਰ ਦਿਓ। ਬਾਕੀ ਜਲਦੀ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ ਦੱਸੋ ਮੈਨੂੰ, ਲੈ ਕੇ ਆਪਾਂ ਤੁਹਾਡੇ ਖਾਤਰ ਪਹੁੰਚ ਜਾਵਾਂਗੇ। ਬਾਕੀ ਜੇ ਕਿਸੇ ਨੇ ਵੇਚਣਾ ਹੈ ਤਾਂ ਆਪਣਾ ਨੰਬਰ ਉੱਪਰ ਚੱਲਦਾ ਰਹਿੰਦਾ 7380 ਪੂਰਾ 26173, ਭੇਜੋ ਆਪਣੇ ਕੋਲੇ।